ਮੇਰਾ ਜਰਨੈਲ ਸਿੰਘ ਹੈ ਜੀ।
ਇਹ ਕਿਹੜੀ ਆਪਣੀ ਜਥੇਬੰਦੀ?
ਮੇਰੀ ਜਥੇਬੰਦੀ ਹੈਗੀ ਆ ਜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਹਾਂਜੀ। ਕਿਉਂਕਿ ਅੱਜ ਹਰ ਇੱਕ ਵਰਗ ਸਰਕਾਰ ਤੋਂ ਦੁਖੀ ਆ, ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ, ਕਿਉਂਕਿ ਜਿਹੜੇ 1/1/2004 ਤੋਂ ਬਾਅਦ ਮੁਲਾਜ਼ਮ ਭਰਤੀ ਆ, ਉਹਨਾਂ ਕੋਲੋਂ ਪੈਨਸ਼ਨ ਖੋਹ ਲਈ ਗਈ ਹੈ।
ਕੋਈ ਟੋਲ ਪਲਾਜ਼ਾ ਤੇ ਬੈਠ ਗਿਆ ਤੇ ਦੂਸਰਾ ਪੰਜਾਬ ਜਿਹੜਾ ਹੈਗਾ ਵਾ, ਪੰਜਾਬ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਹੋਇਆ ਵਾ। ਕਿਸਾਨ ਸੜਕਾਂ ਤੇ ਆਣੇ ਚਾਲੂ ਹੋ ਗਏ, ਪਰ ਇੱਕ ਚੀਜ਼ ਆ, ਅਗਰ ਤੁਸੀਂ ਪੰਜਾਬ ਦੇ ਵਿੱਚ ਬੈਠਦੇ ਹੋ, ਪੰਜਾਬ ਦੀ ਕੋਈ ਤੋੜ ਭੰਨ ਹੋਣ ਦਾ ਗੁੱਸਾ ਹੁੰਦਾ ਵਾ। ਉਹ ਦੁੱਖ ਦੀ ਗੱਲ ਇਹ ਆ ਕਿ ਅਸੀਂ ਆਪਣੇ ਲੋਕ ਆਪਣੇ ਉੱਤੇ ਹੀ ਜਿਹੜਾ ਵਾ ਉਹ ਅਤਿਆਚਾਰ ਕਰ ਰਹੇ ਆ। ਔਰ ਇਸ ਵਕਤ ਸਾਡੇ ਨਾਲ
ਮਨੁੱਖਤਾ ਦਾ ਘਾਣ ਕਰ ਰਹੇ ਆ। ਜਿਹੜੀਆਂ ਵੀ ਇਹਨਾਂ ਨੇ ਵਾਅਦੇ ਕੀਤੇ ਆ, ਉਹ ਵਾਅਦਿਆਂ ਦੇ ਉੱਤੇ ਨਹੀਂ ਪੂਰੇ ਉਤਰੇ। ਇਹਨਾਂ ਨੂੰ ਯਾਦ ਕਰਾਉਣ ਵਾਸਤੇ ਆਪਣੇ ਸੂਰਮੇ ਦਿੱਲੀ ਜਾ ਰਹੇ ਸੀ, ਪਰ ਇਹਨਾਂ ਨੇ ਬਹੁਤ ਹੀ ਵੱਡੀਆਂ ਗਲਤੀਆਂ ਕਰਕੇ ਸੂਰਮਿਆਂ ਨੂੰ ਬਹੁਤ ਹੀ ਹਾਨੀਆਂ, ਨੁਕਸਾਨ ਪਹੁੰਚਾਏ ਆ, ਜਿਨ੍ਹਾਂ ਵਿੱਚ ਕਈਆਂ ਨੂੰ ਸੱਟ ਫੇਟ ਵੀ ਲੱਗੀ ਏ। ਸਾਡੇ ਨਾਲ ਇੱਥੇ ਵੀਰ ਆ, ਉਹ ਵੀਰ ਥੋੜ੍ਹਾ ਕੁ ਪੱਟੀ ਕਰਾਉਣ ਗਿਆ ਵਾ, ਉਹਦੇ ਹੱਥ ਤੇ ਬੰਬ ਬਲਾਸਟ ਹੋ ਗਿਆ ਸੀ, ਉਹਨਾਂ ਦਾ ਹੱਥ ਫੱਟੜ ਹੋ ਗਿਆ। ਹੋਰ ਆਪਣੇ ਵੀਰ ਕਈ ਹੈਗੇ ਆ, ਹੁਣ ਸੂਚਨਾ ਮਿਲੀ ਏ, ਇੱਕ ਵੀਰ ਦੀ ਉੱਥੇ ਮੌਤ ਹੋ ਗਈ ਏ। ਬਾਕੀ ਐਦਾਂ ਦੀਆਂ ਖਬਰਾਂ ਜਿਹੜੀਆਂ ਆਈਆਂ ਵਾ, ਦੂਸਰੇ ਚੈਨਲ ਵਾਲੇ ਨਹੀਂ ਦੇ ਰਹੇ। ਸਾਡੇ ਨਾਲ ਸਾਡੇ ਵੀਰ ਜੁੜੇ ਆ, ਇਹ ਵੀਰਾਂ ਨੇ ਆਪਣੇ YouTube channel ਰਾਹੀਂ, ਫੇਸਬੁੱਕ ਚੈਨਲ ਰਾਹੀਂ, WhatsApp ਰਾਹੀਂ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਸੰਗਤਾਂ ਨੂੰ ਬੇਨਤੀ ਏ ਵੀ ਕੱਲ੍ਹ 9 ਵਜੇ ਟੋਲ ਪਲਾਜ਼ਾ ਨਿੱਝਰਪੁਰੇ ਦੇ ਉੱਤੇ ਧਰਨਾ ਸਟਾਰਟ ਹੋਏਗਾ, ਜਿਹੜਾ ਧਰਨਾ 3 ਦਿਨ ਲਗਾਤਾਰ ਚੱਲੇਗਾ। ਬਾਕੀ ਜੇ ਇਹਨਾਂ ਨੇ ਮੰਗਾਂ ਨਾ ਮੰਨੀਆਂ, ਇਹ ਧਰਨਾ ਫੇਰ ਅੱਗੇ ਸਟਾਰਟ ਹੋ ਜਾਏਗਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖ ਸਕਦੇ ਜੇ ਨਿੱਝਰਪੁਰਾ ਟੋਲ ਪਲਾਜ਼ੇ ਦੇ ਉੱਤੇ ਕਿਸਾਨ ਸੰਘਰਸ਼ ਕਮੇਟੀ ਵੱਲੋਂ, ਮਤਲਬ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ਾ ਬੰਦ ਕੀਤਾ ਗਿਆ। ਇਹਨਾਂ ਨੇ ਐਲਾਨ ਕੀਤਾ, ਸਾਰੇ ਜਥੇਬੰਦੀਆਂ ਨੇ ਇਕੱਠਾ ਮਿਸ਼ਨ ਕਰਕੇ ਵੀ ਜਿਹੜਾ ਕੱਲ੍ਹ ਤੋਂ 9 ਵਜੇ ਤੋਂ ਲੈ ਕੇ 3 ਦਿਨ ਟੋਲ ਪਲਾਜ਼ਾ ਬੰਦ ਰਹੇਗਾ। ਵੀ ਜੇ ਇਹਨਾਂ ਨੇ ਮੰਗਾਂ ਨਾ ਮੰਨੀਆਂ, ਇਹ ਤੇ ਹੋਰ ਵੀ ਲੰਮਾ ਸਮਾਂ ਕੀਤਾ ਜਾਏਗਾ। ਜਿਹੜਾ ਸ਼ਖਸ ਸਿੰਘ ਵੀ ਜਿਹੜਾ ਦਿੱਲੀ ਨਹੀਂ ਜਾ ਸਕਦਾ, ਉਹ ਨਿੱਝਰਪੁਰਾ ਟੋਲ ਪਲਾਜ਼ੇ ਤੇ ਆ ਕੇ ਸਾਡੇ ਨਾਲ ਹੱਥ ਵੰਡਾਏ, ਸਾਡੇ ਹਿੱਸਾ ਪਾਏ। ਬਾਕੀ ਗੌਰਮੈਂਟਾਂ ਦੀਆਂ ਜਿਹੜੀਆਂ ਵੀ ਪਾਲਿਸੀਆਂ, ਬਹੁਤ ਹੀ ਗਲਤ ਗੰਦੀਆਂ ਪਾਲਿਸੀਆਂ, ਇਹਨਾਂ ਨੇ ਮਤਲਬ ਆਪਣਾ ਪੰਜਾਬ ਏਰੀਆ ਇੱਕ ਅਲੱਗ ਏਰੀਆ ਬਣਾ ਦਿੱਤਾ, ਬਾਰਡਰ ਕਰਤਾ। ਇਧਰੋਂ ਜੇ ਵੇਖਿਆ ਜਾਏ, ਇਹ ਨਿੱਝਰਪੁਰਾ ਟੋਲ ਪਲਾਜ਼ੇ ਤੇ ਖਲੋਤੇ ਆ, ਇੱਥੋਂ ਸਿਰਫ 37 ਕਿਲੋਮੀਟਰ ਬਾਰਡਰ ਆ ਤੇ ਇਧਰੋਂ ਇੱਕ ਇਹਨਾਂ ਨੇ ਐਸ ਬੰਨੇ ਬਾਰਡਰ ਕਰਤਾ ਵੀ ਉਹ ਬਾਰਡਰ ਦੇ ਵਿਚਕਾਰ ਇਹਨਾਂ ਨੇ ਪੰਜਾਬ ਸੁੱਟਤਾ ਵੀ ਨਾ ਬੰਦਾ ਕਿੱਧਰ ਜਾਣ ਜੋਗਾ। ਇਹਨਾਂ ਨੇ ਤੇ ਮੇਨ ਇੱਕ ਪਾਕਿਸਤਾਨ ਨਾਲੋਂ ਭੈੜਾ ਸਿਸਟਮ ਬਣਾਤਾ ਪਾਕਿਸਤਾਨ ਦੀਆਂ ਹੱਦਾਂ ਦੇ ਉੱਤੇ, ਫੇਰ ਵੀ ਕੰਡੇ ਵਾਲੀਆਂ ਤਾਰਾਂ ਲੱਗੀਆਂ ਹੋਣਗੀਆਂ। ਉਧਰਲੇ ਸਾਈਡ ਦੇ ਉੱਤੇ ਜਿਹੜੇ ਆਪਣੇ ਸੂਰਮੇ ਗਏ ਆ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਉਹ ਸੂਰਮਿਆਂ ਵਾਸਤੇ 3-3 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਮੇਨ ਕੰਡੇ ਵਾਲੀਆਂ ਤਾਰਾਂ, ਬੰਬ ਬਲਾਸਟ, ਗੋਲੀਆਂ, ਪਾਣੀ ਦੀ ਵਰਖਾ, ਹੋਰ ਬੜਾ ਹੀ ਅਤਿਆਚਾਰ ਕੀਤਾ ਜਾ ਰਿਹਾ। ਸੜਕ ਦੇ ਉੱਤੇ ਸੁੰਬੇ ਲਾਤੇ ਆ, ਜਿਨ੍ਹਾਂ ਨਾਲ ਗੱਡੀਆਂ, ਟਰੈਕਟਰ, ਟਰਾਲੀਆਂ ਜੋ ਵੀ ਆਣ, ਉਹਨਾਂ ਦਾ ਨੁਕਸਾਨ ਹੋਏ, ਉਹ ਪੈਂਚਰ ਹੋਏ। ਵੀ ਇਸ ਗਲਤੀ ਨੂੰ ਵੀ ਕੋਈ ਗੌਰਮੈਂਟਾਂ ਜਾਂ ਕੋਈ ਵੱਡੇ ਅਹੁਦਿਆਂ ਵਾਲੇ ਬੰਦੇ ਜਾਂ ਕੋਈ ਆਪਣਾ ਵਕੀਲ, ਜੱਜ, ਉਹ ਨਹੀਂ ਇਹਨੂੰ ਮਤਲਬ ਸਹੀ ਸਮਝ, ਗਲਤ ਕਰਾਰ ਕਰ ਸਕਦੇ ਵੀ। ਬਾਕੀ ਸੜਕ ਦੇ ਉੱਤੇ ਇੰਨਾ ਕੁਛ ਕੀਤਾ ਵਾ, ਬਹੁਤ ਹੀ ਮਾੜਾ ਕੰਮ ਕਰ ਰਹੇ ਆ। ਗੌਰਮੈਂਟ ਨੇ ਜਿਹੜੇ ਵਾਅਦੇ ਕੀਤੇ ਆ। ਹਾਂ।
ਹਾਂਜੀ ਪ੍ਰਧਾਨ ਸਾਹਿਬ ਜੀ, ਅੱਜ ਜਿਹੜੀ ਤੁਸੀਂ ਪੰਜਾਬ ਬੰਦ ਦੀ ਕਾਲ ਹੈਗੀ ਸੀ, ਭਾਰਤ ਬੰਦ ਦੀ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਅੱਜ ਇੱਥੇ ਟੋਲ ਪਲਾਜ਼ਾ ਤੇ ਪਹੁੰਚੇ ਹੋਏ ਜੀ।
ਅਸੀਂ ਜਿਹੜੀ ਸਾਨੂੰ ਕਾਲ ਆਈ, ਉੱਥੇ ਅਸੀਂ ਬੰਦ ਕੀਤਾ।
ਟੋਲ ਖਤਮ ਹੋ ਗਿਆ।
ਉੱਥੇ ਅਤਿਆਚਾਰ ਹੋ ਰਿਹਾ ਬਹੁਤ ਜ਼ਿਆਦਾ, ਬਹੁਤ ਅਤਿਆਚਾਰ ਹੋ ਰਿਹਾ ਵਾ, ਜ਼ੁਲਮ ਕਮਾਇਆ ਜਾ ਰਿਹਾ ਵਾ। ਵੇਖੋ, ਅਥਰੂ ਗੈਸ, ਗੋਲੀਆਂ ਪਲਾਸਟਿਕ ਦੀਆਂ, LSR ਦੇ ਫਾਇਰ, ਇਹ ਕੋਈ ਗੱਲ ਪੰਜਾਬ ਦੇ ਕਿਸਾਨਾਂ ਦੇ ਉੱਤੇ ਕਰਨ ਵਾਲੀ ਥੋੜਾ ਬਣਦੀ ਆ। ਅਸੀਂ ਵੀ ਇੱਥੋਂ ਦੇ ਰਹਿਣ ਵਾਲੇ ਆ, ਮੋਦੀ ਵੀ ਇੱਥੋਂ ਦੇ ਰਹਿਣ ਵਾਲਾ, ਉਹ ਅਡਾਨੀਆਂ ਅੰਬਾਨੀਆਂ ਦੀ ਮਦਦ ਕਰੀ ਜਾਂਦਾ। ਤੇ ਉਹ ਜਿਹੜਾ ਵਿੱਚ ਵਿਚਕਾਏ ਬਾਂਦਰ ਚੰਬੜ ਗਿਆ ਵਾ ਹਰਿਆਣੇ ਵਾਲਾ, ਉਹ ਖੱਟਰ, ਖੱਟਰ ਦਾ ਇਹ ਸਾਡੇ ਨਹੀਂ ਆਉਂਦਾ, ਖੱਟਰ ਦੀਆਂ ਬੱਸਾਂ ਨਹੀਂ ਆਉਂਦੀਆਂ, ਅਸੀਂ ਬੱਸਾਂ ਨਹੀਂ ਰੋਕ ਸਕਦੇ, ਅਸੀਂ ਸ਼ਾਂਤਮਈ ਨਾਲ ਕਰਨ ਡਏ ਆ। ਵੀ ਖੱਟਰ, ਬੰਦੇ ਦਾ ਪੁੱਤ ਬਣ ਜਾ, ਜੇ ਤੂੰ ਇਹ ਕੁਝ ਕੀਤਾ ਤੇ ਤੇਰੀਆਂ ਬੱਸਾਂ ਰੋਕ ਦਾਂਗੇ ਸਾਰੀਆਂ ਇੱਥੋਂ। ਦਿੱਲੀ ਰਸਤੇ ਖੁੱਲੇ ਹੋਣ ਤੇ ਅਸੀਂ ਜਾਵਾਂਗੇ ਤੇ ਜਾ ਕੇ ਬਹਿ ਜਾਂਗੇ। ਅਸੀਂ ਕੋਈ ਭੰਨ ਤੋੜ ਕਰਨ ਲੱਗੇ ਆ? ਅਸੀਂ ਕਿਤੇ ਲੜਾਈ ਕਰਨ ਲੱਗੇ ਆ? ਅਸੀਂ ਜਾ ਕੇ ਆਪਣਾ ਸੰਘਰਸ਼ ਕਰਨਾ, ਬਹਿ ਕੇ ਕਰ ਲਾਂਗੇ। ਇਹ ਕਿਹੜੀ ਗੱਲ ਹੋਈ? ਗੋਲੇ ਮਾਰ ਦੋ, ਪਲਾਸਟਿਕ ਦੀਆਂ ਗੋਲੀਆਂ ਮਾਰ ਦੋ, ਬੰਦਿਆਂ ਦੀਆਂ ਲੱਤਾਂ ਤੋੜ ਦੋ, ਬੰਦਿਆਂ ਦੀਆਂ ਬਾਹਾਂ ਤੋੜ ਦੋ, ਇਹ ਕੋਈ ਕੰਮ ਨਹੀਂਗਾ। ਕੰਮ ਤੇ ਇਹਦਾ ਮੋਦੀ ਦਾ ਬਣਦਾ, ਆਓ ਜੀ ਆਇਆਂ ਨੂੰ, ਬਹਿ ਜਾਓ, ਅਸੀਂ ਬਹੀਏ। ਇੰਨਾ ਤੇ ਸਾਡੇ ਪਾਕਿਸਤਾਨ ਵਾਲੇ ਬਾਰਡਰ ਤੇ ਨਹੀਂ ਲੱਗਾ। ਇੱਧਰ ਜਾਣਾ ਹੋਵੇ ਕੋਈ ਤਾਰ ਨਹੀਂ, ਕੋਈ ਅਗਾੜੀ ਪੱਥਰ ਨਹੀਂ, ਇੱਧਰ ਪੱਥਰ ਲੱਗੇ ਆ, ਤਾਰਾਂ ਲੱਗੀਆਂ ਵਾ, ਇਹ ਕੋਈ ਕੰਮ ਆ?
ਪ੍ਰਧਾਨ ਸਾਹਿਬ, ਦੇਖਿਆ ਗਿਆ ਵਾ ਲਾਈਵ ਵੀਡੀਓ ਦੇ ਵਿੱਚ ਮੀਡੀਆ ਵਾਲਿਆਂ ਦੇ ਵੀ ਗੋਲੀਆਂ ਵੱਜੀਆਂ ਵਾ।
ਭਾਜੀ, ਮੀਡੀਆ ਦੀ ਇੱਕ ਗੱਡੀ ਦੇ ਉੱਤੇ ਬੰਬ ਵੱਜੇ ਆ, ਮੀਡੀਆ ਵੀ ਸਾਡਾ ਵਾ।
ਮੀਡੀਆ ਕਵਰਿੰਗ ਕਰ ਰਿਹਾ ਵਾ, ਕਵਰਿੰਗ ਕਰਕੇ ਸਾਨੂੰ ਦਿਖਾ ਰਿਹਾ ਵਾ।
ਅਸਲ ਦੇ ਵਿੱਚ ਇਹ ਲੜਾਈ ਜਿਹੜੀ ਹੈ ਹੱਕ ਤੇ ਸੱਚ ਦੀ ਲੜਾਈ ਹੋ ਰਹੀ ਆ। ਜਿਹੜੇ ਆਪਣੇ ਸੱਚ ਦੇ ਉੱਤੇ ਜਿਹੜੇ ਆ ਕਿਸਾਨ ਲੱਗੇ ਹੋਏ, ਆਪਣੇ ਹੱਕ ਵਾਸਤੇ ਜਿਹੜਾ ਉਹ ਲੜਦੇ ਪਏ ਆ, ਉਹ ਜਿਹੜੀ ਚੀਜ਼ ਆ ਇਹਨਾਂ ਨੂੰ ਚੁੱਭਦੀ ਪਈ ਆ। ਚਲੋ ਕਿਸਾਨਾਂ ਨਾਲ ਇਹਨਾਂ ਨੂੰ ਨਫ਼ਰਤ ਹੈਗੀ ਆ, ਕਿਸਾਨ ਜਿਹੜੇ ਹੈਗੇ ਆ ਕਿਸਾਨਾਂ ਨੂੰ ਇਹ ਚੁੱਭਦੇ ਪਏ ਆ, ਕਿਸਾਨਾਂ ਨੂੰ ਤੁਸੀਂ ਨਾ ਦਿੱਲੀ ਜਾਣ ਦਿਓ।
ਉਹ ਚੋਂ ਬਾਲਟੀ ਤੇ ਕੈਨ ਕੱਢ ਲਿਆ ਆਪਣਾ ਭਰਾ।
ਕਿੰਨਾਂ ਨੂੰ ਲੋਕਾਂ ਨੂੰ ਪਰੇਸ਼ਾਨ ਕਰਦੇ ਪਏ ਹੋ ਤੁਸੀਂ, ਕਿੰਨੇ ਲੋਕਾਂ ਨੂੰ ਤੁਸੀਂ ਪਰੇਸ਼ਾਨ ਕਰਦੇ ਪਏ ਹੋ। ਲੋਕ ਜਿਹੜੇ ਹੈਗੇ ਆ, ਕਿਸੇ ਨੇ ਬਾਹਰ ਵਿਦੇਸ਼ਾਂ 'ਚ ਜਾਣਾ, ਕਿਸੇ ਨੇ ਆਪਣਾ ਕੋਈ ਕੰਮ ਧੰਦੇ ਦਾ ਵਾਸਤੇ ਜਾਣਾ, ਹਰ ਇੱਕ ਬੰਦੇ ਨੇ ਕਿਸੇ ਨਾ ਕਿਸੇ ਨੇ ਕੰਮ ਵਾਸਤੇ ਜਾਣਾ ਵਾ, ਉਹ ਸਭ ਕੁਝ ਜਿਹੜਾ ਵਾ ਉਹ ਠੱਪ ਹੋਇਆ ਪਿਆ ਵਾ। ਇੱਕ ਪਾਸੇ ਜਿਹੜਾ ਖੱਟਰ ਆਖ ਦਿੰਦਾ ਹੈਗਾ ਵਾ ਕਿ ਕਿਸਾਨ ਜਿਹੜੇ ਆ ਉਹ ਹਰਿਆਣੇ ਨੂੰ ਆ ਰਹੇ ਆ, ਆ ਤੁਸੀਂ ਉਤਰਾ ਅੰਦੋਲਨ ਕਰਨ ਵਾਸਤੇ ਆਵੋ, ਬੱਸਾਂ ਦੇ ਉੱਤੇ ਆ ਜਾਵੋ, ਆਪੇ ਤੁਸੀਂ ਬੱਸਾਂ ਤੇ ਆਵੋ, ਟ੍ਰੇਨਾਂ ਤੇ ਆਵੋ, ਦੂਜੇ ਤੀਜੇ ਪਾਸੇ ਆਵੋ ਤੇ ਅਸੀਂ ਆਉਣ ਦੇਣਾ ਵਾ, ਟਰੈਕਟਰਾਂ ਤੇ ਨਹੀਂ ਆ ਜਾਣਾ। ਟਰੈਕਟਰਾਂ ਦੇ ਅਗਾੜੀ ਇਹਨਾਂ ਨੇ ਆਪਣੇ ਹਥਿਆਰ ਲਾਏ। ਤੁਸੀਂ ਇੱਕ ਪੰਜਾਬੀ ਜਿਹੜਾ ਵਾ, ਤੁਸੀਂ ਉਹਦਾ ਟਰੈਕਟਰ ਦਿਖਾ ਦਿਓ ਜਿਹਦੇ ਅਗਾੜੀ ਹਥਿਆਰ ਲੱਗਿਆ ਹੋਵੇ। ਉਹ ਜਿਹੜਾ ਅਗਲੇ ਪਾਸੇ ਬੰਪਰ ਆ, ਉਹਨੂੰ ਤੁਸੀਂ ਹਥਿਆਰ ਬਣਾਉਂਦੇ ਪਏ ਹੋ। ਔਰ ਦੂਸਰੇ ਪਾਸੇ ਦੇਖਿਆ ਜਾਵੇ, ਰਾਤ ਨੂੰ ਜਿਹੜੇ ਉਹਨਾਂ ਵੱਲੋਂ ਗੋਲੇ ਸੁੱਟੇ ਜਾ ਰਹੇ ਆ, ਮੇਰੇ ਕੋਲ ਵੀਡੀਓ ਹੈਗੀਆਂ ਵਾ, ਜਿਹੜੇ ਭੰਬੀਰੀ ਬੰਬ ਨਹੀਂ ਹੁੰਦੇ ਜਿਨ੍ਹਾਂ ਨੂੰ ਆਖ ਦਈਦਾ ਵਾ, ਅਗਲੇ ਪਾਸੇ ਮਿਜ਼ਾਈਲ ਤੇ ਪਿੱਛੇ ਪਾਏ ਭੰਬੀਰੀ ਬੰਬ, ਉਹ ਸੁੱਟੇ ਜਾਂਦੇ ਆ। ਜਦੋਂ ਸੜਕ ਤੇ ਵੱਜਦੇ ਹੋਏ ਆ, ਅਗਲੀ ਸੜਕ ਪਾੜ ਕੇ ਸੁੱਟ ਦਿੰਦੇ ਆ, ਤੇ ਜਦੋਂ ਕਿਸੇ ਕਿਸਾਨ ਦੇ ਵੱਜਦੇ ਉਹਦਾ ਕੀ ਹਾਲ ਹੁੰਦਾ ਹੋਏਗਾ? ਇਹ ਹਿਸਾਬ ਲਾ ਲਓ, ਅੰਤ ਹੋ ਗਿਆ ਸਰਕਾਰ ਦਾ, ਅੰਤ ਕਰਤਾ ਸਰਕਾਰ ਨੇ। ਕਿਉਂਕਿ ਅਗਰ ਉਹਨਾਂ ਕੋਲ, ਉਹ ਸਾਡੇ ਤੇ ਗੋਲੀਆਂ ਚਲਾ ਸਕਦੇ ਆ, ਸਾਡੇ ਕੋਲ ਸੀਨੇ ਹੈਗੇ ਆ, ਅਸੀਂ ਗੋਲੀਆਂ ਖਾ ਸਕਦੇ ਆ। ਉਹਨਾਂ ਵੱਲੋਂ ਜਿਹੜੇ ਹੈਗੇ ਆ, ਤੁਸੀਂ ਜਾ ਕੇ ਬਾਰਡਰ ਤੇ ਵੇਖੋ, ਅਗਰ ਕਿਸੇ ਨੂੰ ਮੌਕਾ ਮਿਲਦਾ ਪਿਆ ਵਾ। ਮੈਂ ਹਜੇ ਰਾਤ ਹੀ ਜਿਹੜਾ ਵਾ ਬਾਰਡਰ ਤੋਂ ਆਇਆ ਹੋਇਆ ਵਾ, ਲੱਗੀਆਂ ਹੋਈਆਂ ਸਾਡੇ ਵੀ, ਆਹ ਦੇਖੋ ਹੱਥ ਵੱਢੇ ਗਏ ਆ। ਪਰ ਜਿਹੜਾ ਹੈਗਾ ਵਾ, ਜਦੋਂ ਕੱਲ ਫੜਦੇ ਪਏ ਸਾਂ, ਉਹਦੇ ਨਾਲ ਸਾਡਾ ਉਹ ਬੰਬ ਫੜਦੇ ਪਏ ਸਾਂ, ਉਹ ਜਿਹੜੇ ਆ ਉਹਦੀ ਪੁੱਤਰੀ ਪਿੱਛੇ ਹੁੰਦੀ ਆ,
ਉਹ ਆਖਦੇ
ਉਹਦੇ ਨਾਲ
ਉਹ ਕਹਿੰਦੇ ਨਹੀਂ, ਇੱਕ ਬਾਲਟੀ ਆਪਣੀ ਆ।
ਬੰਦ ਕਰ ਲੈ ਯਾਰ ਇੱਕ ਮਿੰਟ। ਓਕੇ, ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਜਿਹੜਾ ਹੈਗਾ ਹੱਦ ਮੁੱਕੀ ਹੋਈ ਆ, ਕਿਉਂਕਿ ਜਿਸ ਤਰ੍ਹਾਂ ਪਹਿਲੇ ਤੁਹਾਨੂੰ ਆਖਿਆ ਹੋਇਆ ਸੀ ਕਿ ਜੇਕਰ ਉਹਨਾਂ ਕੋਲ ਗੋਲੀਆਂ ਮਾਰਦੇ ਪਏ ਆ, ਉਹਨਾਂ ਕੋਲ ਬੰਦੂਕਾਂ ਵਾ, ਉਹ ਸਾਡੇ ਤੇ ਗੋਲੀਆਂ ਚਲਾ ਰਹੇ ਆ, ਸਾਡੇ ਕੋਲ ਸੀਨੇ ਹੈਗੇ ਆ, ਅਸੀਂ ਗੋਲੀਆਂ ਖਾਵਾਂਗੇ। ਪਰ ਗੱਲ ਦੂਸਰੇ ਪਾਸੇ ਲਾਈ ਜਾਵੇ, ਸ਼ਰਮ ਦੀ ਗੱਲ ਆ, ਆਪਣੇ ਦੇਸ਼ ਦਾ ਨਾਗਰਿਕ ਹੋਵੇ, ਉਹਦੇ ਉੱਪਰ ਹੀ ਤੁਸੀਂ ਗੋਲੀਆਂ ਚਲਾਵੋ, ਇਹ ਤੋਂ ਵੱਡੀ ਜਿਹੜੀ ਆ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ। ਬਾਕੀ ਹੱਕ ਉਹ ਅਸੀਂ ਲੈ ਕੇ ਹੀ ਉੱਠਣਾ ਵਾ, ਇਹ ਤੁਸੀਂ ਭੁੱਲ ਜਾਓ। ਅੱਜ ਮਿਲ ਜਾਣ, ਕੱਲ ਮਿਲ ਜਾਣ, ਮਹੀਨੇ ਬਾਅਦ ਮਿਲ ਜਾਣ, ਹੱਕ ਲੈ ਕੇ ਉੱਠਾਂਗੇ, ਚਾਹੇ ਸਾਨੂੰ ਸਾਲ ਇੱਕ ਬੈਠਣਾ ਪਵੇ। ਉਹ ਗੱਲ ਭੁੱਲ ਜਾਓ ਕਿ ਅਸੀਂ ਆਪਣੇ ਹੱਕ ਨਹੀਂ ਲਵਾਂਗੇ, ਹੱਕ ਲੈ ਕੇ ਹੀ ਉੱਠਾਂਗੇ। ਮੰਗਾਂ ਵੀ ਕੋਈ ਸਾਡੀਆਂ ਨਹੀਂ ਹੈ। ਬਾਕੀ ਇਹ ਤੁਹਾਨੂੰ ਦੱਸ ਦਈਏ, ਅਸੀਂ ਕੋਈ ਉੱਥੇ ਇਹਨਾਂ ਕੋਲ ਮੰਗਾਂ ਮੰਨਣ ਨਹੀਂ ਗਏ। ਇਹ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਇਹਨਾਂ ਨੂੰ ਅਸੀਂ ਯਾਦ ਕਰਾਉਣ ਵਾਸਤੇ ਗਏ ਹਾਂ ਕਿ ਤੁਸੀਂ ਸਾਡੇ ਨਾਲ 2020 ਦੇ ਵਿੱਚ ਜਦੋਂ ਤੁਹਾਡੇ ਕੋਲ ਇੱਥੇ ਧਰਨਾ ਲੱਗਿਆ ਸੀ, ਉਦੋਂ ਤੁਸੀਂ ਸਾਡੇ ਨਾਲ ਇਹ ਮੰਗਾਂ ਜਿਹੜੀਆਂ ਮੰਨੀਆਂ ਸੀ ਕਿ ਤੁਹਾਨੂੰ ਐਮਐਸਪੀ ਦੇ ਉੱਤੇ ਗਰੰਟੀ ਦਿੱਤੀ ਜਾਏਗੀ, ਤੁਹਾਡਾ ਜਿਹੜਾ ਕੋਈ ਤੋੜ ਭੱਜ ਹੋਈ, ਜਿਹੜੇ ਤੁਹਾਡੇ ਉੱਤੇ ਪਰਚੇ ਕੱਟੇ ਗਏ ਆ, ਉਹ ਸਾਰੇ ਪਰਚੇ ਜਿਹੜੇ ਤੁਹਾਡੇ ਵਾਪਸ ਕੀਤੇ ਜਾਣ, ਤੇ ਅਸੀਂ ਇਹਨਾਂ ਨੂੰ ਉਹਨਾਂ ਦਾ ਯਾਦ ਦਿਵਾਉਣ ਵਾਸਤੇ ਜਾ ਰਹੇ ਹੈਗੇ ਆ। ਪਰ ਇਹ ਉਲਟਾ ਹੈਗਾ ਵਾ, ਇੱਕ ਚੋਰ ਤੇ ਉੱਤੋਂ ਚਾਤਰ। ਬਾਕੀ ਕੱਲ ਦੀ ਜਿਹੜੀ ਹੈਗੀ ਆ, ਕੱਲ ਦੀ ਕਾਲ ਜਿਹੜੀ ਆ ਟੋਲ ਪਲਾਜ਼ੇ ਬੰਦ ਦੀ, ਉਹਦੇ ਬਾਰੇ ਤੁਹਾਨੂੰ ਦਿਲਬਾਗ ਸਿੰਘ ਰਾਜੇਵਾਲ ਜੀ ਜਿਹੜੇ ਪ੍ਰਧਾਨ ਜੀ ਨੇ ਤੁਹਾਨੂੰ ਪੂਰਾ ਦੱਸਦੇ ਆ।
ਕੱਲ੍ਹ ਦੀ ਕਾਲ ਜੋ ਵੀ ਸਾਨੂੰ ਜਥੇਬੰਦੀ ਵੱਲੋਂ ਆਈ ਆ, ਕੱਲ੍ਹ ਦੀ ਕਾਲ ਤੇ ਅਸੀਂ ਪਹਿਰਾ ਦਾਂਗੇ। 9 ਵਜੇ ਤੋਂ ਲਾ ਕੇ 3 ਦਿਨ ਲਈ ਟੋਲ ਪਲਾਜ਼ਾ ਬੰਦ, ਫ੍ਰੀ ਚੱਲੂਗਾ। ਇਹ ਗੱਡੀਆਂ ਥੱਲਿਓਂ ਦੀ ਲੰਘਣਗੀਆਂ, ਟੋਲ ਬੰਦ ਰਹੂਗਾ। ਟੋਲ ਤੇ ਕੋਈ ਗੱਡੀ ਤੇ ਕਿਸੇ ਦਾ ਟੋਲ ਨਹੀਂ ਕੱਟਿਆ ਜਾਊਗਾ। ਅਸੀਂ ਉਹ ਕਾਲ ਤੇ ਪਹਿਰਾ ਦੇਣੇ ਆ। ਉਦੋਂ ਅੱਗੇ ਅਸੀਂ ਫੇਰ ਸੋਚਾਂਗੇ ਵੀ ਇਹ ਲੰਮਾ ਕਰਨਾ ਕਿ ਕੀ ਕਰਨਾ।
ਧੰਨਵਾਦ।
ਕਿਸਾਨੀ ਮੋਰਚੇ ਦੇ ਉੱਤੇ ਜਿਹੜੇ ਸਿੰਘ ਖਲੋਤੇ ਆ, ਉਹਨਾਂ ਵੱਲੋਂ ਫੈਸਲਾ ਕੀਤਾ ਗਿਆ ਵਾ, ਅੱਜ ਤੋਂ 3 ਦਿਨ ਟੋਲ ਪਲਾਜ਼ਾ ਬੰਦ ਰਹੇਗਾ, ਵੀ ਇਹਦੇ ਤੇ ਆਇਆ ਜਾਵੇ ਦੀ ਕੋਈ ਪਰਚੀ ਨਹੀਂ ਲੱਗੇਗੀ, ਵੀ ਅੱਜ ਤੋਂ 3 ਦਿਨ ਟੋਲ ਪਲਾਜ਼ਾ ਬੰਦ ਰਹੂਗਾ। ਆਹ ਫੜ ਸੱਜਣਾ ਜਰਾ।
ਉਹਨਾਂ ਨੂੰ ਗੈਰ ਰਾਜਨੀਤੀ ਮੋਰਚਾ ਜਿਹੜਾ ਹੈਗਾ ਉਹ ਐਕਸੈਪਟ ਕਰ ਰਿਹਾ ਹੈਗਾ ਜਾਂ ਨਹੀਂ?
ਵੇਖੋ, ਉਹ ਗੱਲ ਵੱਖਰੀ ਆ, ਇਹ ਆਉਣਾ ਪੈਣਾ ਸਾਰਿਆਂ ਨੂੰ। ਸਾਰੇ ਪਲੇਟਫਾਰਮ, ਇਹ ਜਿਹੜੀ ਸਾਡੀ ਲੜਾਈ ਆ ਨਾ ਜੀ, ਸਾਡੀ ਲੜਾਈ ਆ ਪੰਜਾਬ ਨੂੰ ਵਿਤਕਰੇ ਦੀ ਲੜਾਈ। ਠੀਕ ਆ, ਅਸੀਂ ਆਹਨੇ ਮੋਦੀ ਨੂੰ ਐਮਐਸਪੀ ਲਾ ਦੇ, ਐਮਐਸਪੀ ਲਾ ਦੇ, ਐਮਐਸਪੀ ਸਾਡੇ ਨਾਲ ਕਰ ਲਾ, ਨਹੀਂ ਐਮਐਸਪੀ ਤੂੰ ਕਰਨ ਡਿਆ, ਸਾਡੇ ਨਾਲ ਬਾਰਡਰ ਖੋਲ੍ਹ ਦੇ, ਬਾਰਡਰ ਖੋਲ੍ਹ ਤੂੰ। ਸਾਨੂੰ ਪਤਾ ਵਾ ਵੀ ਪਾਕਿਸਤਾਨ, ਇਹ ਉਹ ਬਾਰਡਰ ਹੈ ਜੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਤੇ ਜਿਹੜਾ ਇੰਗਲੈਂਡ ਦਾ ਜਿਹੜਾ ਪਾਉਂਡ ਹੈ ਨਾ, ਉਹ ਸਾਡੇ ਤੋਂ 13 ਰੁਪਏ ਥੱਲੇ ਸੀ। ਅੱਜ ਪਾਉਂਡ ਸਾਡੇ ਨਾਲੋਂ 100 ਰੁਪਏ ਉੱਤੇ ਆ, ਪਰ ਜਦੋਂ ਇਹ ਬਾਰਡਰ ਸਾਡੇ ਕੋਲ ਸੀ, ਸਾਡਾ 13 ਰੁਪਏ ਪਾਉਂਡ, ਜਿਹਨੂੰ ਪਾਉਂਡ ਉੱਤੇ ਹੀ 13 ਰੁਪਏ ਹੈ। ਤੇ ਇਸ ਕਰਕੇ ਖੁਸ਼ਹਾਲੀ ਇੱਥੋਂ ਆ, ਸਾਡਾ ਅਨਾਜ ਜਿਹੜਾ ਵਾ ਕੀਮਤੀ ਅਨਾਜ ਆ, ਇੱਥੋਂ ਸਾਰੇ ਦੇਸ਼ਾਂ ਨੂੰ ਅਨਾਜ। ਤੇ ਬਾਕੀ ਇੱਕ ਮਲ ਬਾਕੀ ਸਰ, ਬਾਕੀ ਜਿਹੜੀਆਂ ਪਾਰਟੀਆਂ ਦੀ ਤੁਸੀਂ ਗੱਲ ਕਹਿੰਦੇ ਜੇ, ਬਾਕੀ ਸਭ ਪਾਰਟੀਆਂ, ਕਾਂਗਰਸ, ਅਕਾਲੀ, ਬੀਜੇਪੀ, ਜੋ ਵੀ ਮਰਜ਼ੀ ਹੋਈ, ਕਿਸਾਨ ਦੇ ਵਾਸਤੇ, ਪੰਜਾਬੀਅਤ ਵਾਸਤੇ ਕੋਈ ਨਹੀਂ ਖਲੋਂਦਾ। ਇਹਨਾਂ ਨੇ ਸੈਂਟਰ ਦੀ ਗੱਲ ਕਰਨੀ ਆ, ਸਰਕਾਰ ਦੀ ਗੱਲ ਕਰਨੀ, ਉਹਦੇ ਅਧੀਨ ਹੀ ਚੱਲਣਾ ਵਾ। ਸਾਨੂੰ ਪੰਜਾਬ ਦੀ ਗੱਲ ਕਰਨੀ, ਪੰਜਾਬੀਅਤ ਦੀ ਗੱਲ ਕਰਨੀ ਆ, ਇਨਸਾਨੀਅਤ ਦੀ ਗੱਲ ਕਰਨੀ ਆ। ਸਾਨੂੰ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣਾ ਪਊਗਾ, ਚਾਹੇ ਕੋਈ ਵੀ ਧਰਮ ਦਾ ਹੋਵੇ।
ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬੀ ਦੀ ਗੱਲ ਕੀਤੀ ਜਾਵੇ, ਇੱਕ ਪਾਸੇ ਸਰਕਾਰਾਂ ਜਿਹੜੀਆਂ ਉਹ ਨਫ਼ਰਤ ਕਰਦੀਆਂ ਹੈਗੀਆਂ, ਕਿਉਂਕਿ ਜਿਸ ਤਰ੍ਹਾਂ ਦੀ ਬੈਰੀਕੇਡ ਬਾਰਡਰਾਂ ਦੇ ਉੱਪਰ ਹੋ ਗਈ ਹੈ, ਇਸ ਤਰ੍ਹਾਂ ਦੀ ਬੈਰੀਕੇਡ ਜਿਹੜੀ ਹੈਗੀ ਆ ਉਹ ਪਾਕਿਸਤਾਨ ਵਾਲੇ ਪਾਸੇ ਨਹੀਂ ਹੈਗੀ। ਜਿੰਨੀਆਂ ਜਿੰਨੀਆਂ ਲੰਮੀਆਂ ਲਹਿਰਾਂ ਸੀ, ਉੱਥੇ ਸਿਰਫ ਇੱਕ ਕੰਡਿਆਲੀ ਤਾਰ ਲੱਗੀ ਹੈ, ਹੋਰ ਕੁਝ ਨਹੀਂ ਹੈ। ਪਰ ਇੱਧਰ ਦੀ ਜਿਹੜੀ ਬੈਰੀਕੇਡ ਹੋਈ ਆ, ਇਹ ਤੇ ਕੋਈ ਵੀ ਨਹੀਂ ਇਸ ਤਰ੍ਹਾਂ ਦੀ ਕਰਦਾ ਹੈਗਾ। ਔਰ ਦੂਸਰੇ ਪਾਸੇ ਦੇਖਿਆ ਜਾਵੇ, ਉਹ ਕਾਹਦੇ ਵਾਸਤੇ ਇਸ ਤਰ੍ਹਾਂ ਕਰਦੇ? ਉਹਨਾਂ ਨੂੰ ਪੱਗ ਚੁੱਭਦੀ ਆ। ਔਰ ਕੁਝ ਹੀ ਲੋਕ ਜਿਹੜੇ ਹੈਗੇ ਆ ਪੰਜਾਬ ਵਿੱਚ ਹੀ ਬੈਠੇ ਹੋਏ ਆ, ਜਿਸ ਤਰ੍ਹਾਂ ਸਕੂਲ ਲਾ ਲਓ ਜਾਂ ਹੋਰ ਸਿੱਖਿਆ ਦੇ ਲੈ ਲਓ, ਉਹ ਪੰਜਾਬੀ ਜਿਹੜੀ ਹੈਗੀ ਆ, ਪੰਜਾਬੀ ਨਾਲੋਂ ਆਪਣੇ ਸਕੂਲ ਦੇ ਵਿੱਚ ਹਿੰਦੀ ਪੜ੍ਹਾਉਣਾ ਜ਼ਿਆਦਾ ਪਸੰਦ ਕਰਦੇ ਆ। ਉਹ ਵੀ ਲੜਾਈ ਨਾਲ ਲੜਨੀ ਚਾਹੀਦੀ ਜਾਂ ਨਹੀਂ?
ਅੱਜ ਵੀ ਅਸੀਂ ਹੁਣ ਆਏ ਆ, ਸਾਰਾ ਦਿਨ ਅਸੀਂ ਸਕੂਲ ਜਿਹੜੇ ਜਿਹੜੇ ਸੀਬੀਐਸਈ ਦੇ ਸਕੂਲ ਆ, ਉਹ ਸ਼ਾਇਦ ਰਿਆਣ ਹੋਵੇ, ਸ਼ਾਇਦ ਨਰੈਣਾ ਹੋਵੇ, ਜਿੰਨੇ ਵੀ ਸੀਬੀਐਸਈ ਦੇ ਸਕੂਲ ਆ, ਸਾਰੇ ਸਕੂਲ ਅਸੀਂ ਉੱਥੇ ਬੰਦ ਕਰਕੇ ਆਏ ਆ। ਨਾਲੇ ਉਹਨਾਂ ਨੂੰ ਕਹਿ ਕੇ ਆਏ ਆ ਵੀ ਅੱਜ ਮੋਦੀ ਦੇ ਵੱਲ ਨਾ ਚੁੱਕੋ, ਅੱਜ ਪੰਜਾਬ ਦੀ ਗੱਲ ਕਰੋ। ਤੇ ਜਿਹੜੀ ਤੁਸੀਂ ਬੱਚਿਆਂ ਨੂੰ ਉਹਨੂੰ ਪ੍ਰੈਸ਼ਰ ਪਾਉਂਦੇ ਜੇ ਵੀ ਇੱਥੇ ਹਿੰਦੀ 'ਚ ਗੱਲ ਕਰੋ, ਪੰਜਾਬੀ 'ਚ, ਇਹਦਾ ਪਹਿਲਾਂ ਸਾਨੂੰ ਜਵਾਬ ਦਿਓ। ਤੇ ਸਾਰਿਆਂ ਨੇ ਸਾਨੂੰ ਮਾਫੀ ਮੰਗੀ ਆ ਵੀ ਗਾਂਹ ਤੋਂ ਇਦਾਂ ਦੀ ਹਰਕਤ ਨਹੀਂ ਹੁੰਦੀ। ਜਿਹੜੀ ਕਰ ਲਈ ਆ, ਅਸੀਂ ਦਿੱਲੀ ਦੇ ਕਹਿਣ ਤੇ ਕਰਦੇ ਆ, ਪਰ ਹੁਣ ਤੁਹਾਡਾ ਅਸੀਂ ਕਹਿੰਦੇ ਵੀ ਹੁਣ ਅਸੀਂ ਆ ਪੰਜਾਬ ਦੇ ਰਾਖੇ ਅਸੀਂ ਆ, ਉਹ ਦਿੱਲੀ ਦੀ ਗੱਲ ਨਹੀਂ ਇੱਥੇ ਹੋਣੀ ਚਾਹੀਦੀ ਸਾਡੀ। ਵੇਖੋ, ਅਸੀਂ ਜਦੋਂ ਆਮ ਲੋਕ ਘਰਾਂ ਚੋਂ ਨਿਕਲ ਗਏ ਨਾ, ਇਹ ਸੱਚ ਆ, ਆ ਜਿਹੜੀ ਪੰਥ ਆ ਨਾ, ਇਹ ਪੱਗ ਹੈ ਬਾਜਾਂ ਵਾਲੇ ਦੀ ਆ। ਇਹ ਬਾਜਾਂ ਵਾਲੇ ਦੀ ਪੱਗ ਆ, ਇਹਨੇ ਇਨਸਾਨੀਅਤ ਦੀ ਗੱਲ ਕੀਤੀ ਆ। ਡਰ ਇਹ ਨਹੀਂ ਆ, ਡਰ ਪਾਕਿਸਤਾਨ ਤੇ ਪਾਕਿਸਤਾਨ ਦੀ ਸਰਕਾਰ ਹੋਵੇ ਭਾਵੇਂ ਹਿੰਦੁਸਤਾਨ ਦੀ ਸਰਕਾਰ ਹੋਵੇ, ਇਹ ਦੋਵੇਂ ਰਲੀਆਂ ਵਾ। ਡਰ ਇਹਨਾਂ ਨੂੰ ਸੱਚ ਤੋਂ ਆ। ਇਹ ਪੱਗ ਸੱਚ ਦੀ ਗੱਲ ਕਰਦੀ ਆ, ਸੱਚ ਤੋਂ ਡਰ ਆ। ਸੱਚ ਜੇ ਕਿਤੇ ਦਿੱਲੀ ਦੇ ਬੂਹਿਆਂ ਤੇ ਜਾ ਕੇ ਬਹਿ ਗਿਆ ਤੇ ਉਹ ਖਤਰਾ ਇਹਨਾਂ ਵਾਸਤੇ। ਇਹਨੇ ਸੱਚ ਦੀ ਗੱਲ ਕਰਨੀ, ਇਹਨੇ ਇਨਸਾਨੀਅਤ ਦੀ ਗੱਲ ਕਰਨੀ ਆ। ਇਹਨੇ ਆਖਣਾ ਅੰਬਾਨੀ ਅਡਾਨੀ ਨੂੰ ਨਾਤਾ ਤੋੜ। ਅੱਜ ਮਾਨਾ ਵਾਲੇ ਦੇ ਵਿੱਚ 100 ਏਕੜ ਜ਼ਮੀਨ ਅਡਾਨੀ ਨੂੰ ਗੋਦਾਮ ਬਣਾ ਕੇ ਦੇਤੀ ਆ। ਉਹ ਪੈਸਾ ਕਿੱਧਰੋਂ ਗਿਆ? ਸਾਡੇ ਖਜ਼ਾਨੇ ਚੋਂ ਗਿਆ। ਐਸਡੀਐਮ ਨੇ ਸਾਡੇ ਖਜ਼ਾਨੇ ਚੋਂ ਰੈੱਡ ਕਰਾਸ ਦੇ ਦਫ਼ਤਰ ਚੋਂ ਪੈਸੇ ਕੱਢ ਕੇ ਉਹਦੀਆਂ ਰਜਿਸਟਰੀਆਂ ਕਰਕੇ ਦਿੱਤੀਆਂ। ਜਿਹੜਾ ਸਾਨੂੰ ਭੁਗਤਾਨ ਜ਼ਮੀਨਾਂ ਦਾ ਹੋ ਰਿਹਾ ਵਾ, ਸਰਕਾਰੀ ਖਜ਼ਾਨੇ 'ਚ ਹੋ ਰਿਹਾ ਵਾ। ਤੇ ਉਹ ਉੱਥੇ ਮਾਲ ਸਟੇਸ਼ਨ ਕਿਹਦਾ? ਅਡਾਨੀ ਦਾ। ਇਦਾਂ ਜਿਹੜੇ ਐਕਸਪ੍ਰੈਸ ਹਾਈਵੇ ਇੱਥੇ ਮਾਲ ਅਡਾਨੀ ਦਾ ਲੰਘਣਾ ਤੇ ਪੈਸੇ ਸਰਕਾਰੀ ਭੁਗਤਾਨ 'ਚ ਹੋਣ ਡਏ ਆ। ਬਹੁਤ ਵੱਡੀ ਲੁੱਟ ਆ ਜੀ, ਇਹਨੂੰ ਸਮਝਣੀ ਪੈਣੀ। ਬਹੁਤ ਵੱਡੀ ਲੁੱਟ ਆ, ਬਹੁਤ ਵੱਡੀ ਤਰਾਸਦੀ ਆ। ਇਹਨੂੰ ਇਹ ਸੱਚ ਆ। ਮੋਦੀ ਨੂੰ ਐਸੇ ਗੱਲ ਦਾ ਖਤਰਾ ਵੀ ਇਹ ਸੱਚ ਆ, ਇਹ ਬਾਜਾਂ ਵਾਲੇ ਦਾ ਪੰਥ ਆ, ਇਹਨੇ ਸੱਚ ਦੀ ਗੱਲ ਕਰਨੀ ਆ, ਇਹਨੇ ਇਨਸਾਨੀਅਤ ਦੀ ਗੱਲ ਨਹੀਂ ਕਰਨੀ। ਗੱਲ ਨੂੰ ਖਤਰਾ ਇਸ ਗੱਲ ਤੋਂ, ਹੋਰ ਖਤਰਾ ਨੂੰ ਪਾਕਿਸਤਾਨ ਦੇ ਬਾਰਡਰ ਦੀ ਸਖਤਾਈ ਨਹੀਂ ਉਹਨੇ ਕਰਨੀ ਕਿ ਉੱਥੋਂ ਸਮੈਕ ਆਉਂਦੀ ਆ।
ਧੰਨਵਾਦ ਜੀ। ਇਹ ਸਾਡੇ ਨਾਲ ਹਰਜੀਤ ਸਿੰਘ ਚੀਕਾ ਜਿਹੜੇ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ। ਹੋਰ ਜਿਹੜੇ
ਇੱਧਰ ਵੀ ਗੱਲਬਾਤ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕੀ ਨਾਮ ਕੀ ਸ਼ੁਭ ਆਪਣਾ ਜੀ?
ਮੇਰਾ ਨਾਮ ਜੀ ਰਣਜੀਤ ਸਿੰਘ ਜੀ, ਇਕਾਈ ਪ੍ਰਧਾਨ ਪਿੰਡ ਤਲਵੰਡੀ ਬੋਧ ਸਿੰਘ, ਜ਼ਿਲ੍ਹਾ ਤਰਨਤਾਰਨ।
ਕੀ ਕੀ ਕਹਿਣਾ ਚਾਹੋਗੇ?
ਅਸੀਂ ਮੋਦੀ ਦਾ ਰੋਸ ਮਾਰਚ ਕਰਨ ਡਏ ਆ।
ਹਾਂਜੀ।
ਜਿੰਨਾ ਵੀ ਸਾਡਾ ਕਿਸਾਨ ਗਏ ਆ, ਬੜੀ ਕੁੱਟਮਾਰ ਹੋਈ ਆ। ਇਹ ਗਲਤ ਕਰਨ ਡਿਆ ਵਾ, ਗਲਤ ਨੀਤੀਆਂ ਦੀਆਂ ਰਾਜ ਤੋਂ ਇਹ ਲਹਿ ਜਾਵੇ, ਨਵੀਂ ਸਰਕਾਰ ਕੋਈ ਆਵੇ, ਉਹਦਾ ਹੱਲ ਹੋਵੇ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜਥੇਬੰਦੀ ਦੇ ਆਗੂ। ਤੁਸੀਂ ਵੇਖ ਸਕਦੇ ਜੋ ਕਿ ਇਹ ਇੱਥੇ ਡਟੇ ਹੋਏ ਨੇ ਪਿੰਡ ਦੇ ਇਸ ਤਰ੍ਹਾਂ ਹੀ ਆਪਣੇ ਨਾਲ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਹਾਂਜੀ, ਕੀ ਨਾਂ ਕੀ ਭਾਈ ਆਪਣਾ?
ਮੇਰਾ ਜਰਨੈਲ ਸਿੰਘ ਹੈ ਜੀ।
ਇਹ ਕਿਹੜੀ ਆਪਣੀ ਜਥੇਬੰਦੀ?
ਮੇਰੀ ਜਥੇਬੰਦੀ ਹੈਗੀ ਆ ਜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ।
ਹਾਂਜੀ।
ਇਸ ਟਾਈਮ ਸਾਡਾ ਇੱਕ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਜਿਹੜਾ ਉਹ ਗਠਨ ਹੋ ਗਿਆ ਪੰਜਾਬ ਦੇ ਵਿੱਚ।
ਜੀ।
ਮਤਲਬ ਜਿਹੜਾ ਚਾਰ ਜਥੇਬੰਦੀਆਂ ਐਨਪੀਐਸ ਤੇ ਲੜਦੀਆਂ ਸੀ, ਕਿਉਂਕਿ ਅੱਜ ਹਰੇਕ ਵਰਗ ਸਰਕਾਰ ਤੋਂ ਦੁਖੀ ਆ, ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ, ਕਿਉਂਕਿ ਜਿਹੜੇ 1/1/2004 ਤੋਂ ਬਾਅਦ ਮੁਲਾਜ਼ਮ ਭਰਤੀ ਆ, ਉਹਨਾਂ ਕੋਲੋਂ ਪੈਨਸ਼ਨ ਖੋਹ ਲਈ ਗਈ ਹੈ, ਜਿੱਥੇ ਕਿ ਐਮਐਲਏ, ਐਮਪੀ ਉਹਨਾਂ ਦੀਆਂ ਪੈਨਸ਼ਨਾਂ ਤੇ ਬਰਕਰਾਰ ਨੇ, ਤੇ ਜਿਹੜਾ ਮੁਲਾਜ਼ਮ ਹੈ ਜਿਹਨੇ ਲੰਮੀ ਸੇਵਾ ਲੋਕਾਂ ਵਾਸਤੇ ਦੇਣੀ ਹੈ, ਸਰਕਾਰ ਦੀ ਸੇਵਾ ਕਰਨੀ ਹੈ, ਜਿੱਥੇ ਲੋਕਾਂ ਦੀ ਸੇਵਾ ਕਰਨੀ ਹੈ, ਉਹਨਾਂ ਦੀ ਜਿਹੜੀ ਪੈਨਸ਼ਨ ਖੋਹ ਲਈ ਗਈ ਸੀ। ਅਸੀਂ ਉਸ ਰੋਸ ਵਜੋਂ ਜਿਹੜਾ ਅੱਜ ਦੇ ਧਰਨੇ 'ਚ ਸ਼ਾਮਲ ਹੋਏ ਹਾਂ ਤੇ ਸਰਕਾਰ ਨੂੰ ਲੰਬੇ ਸਮੇਂ ਤੋਂ, ਪਿਛਲੇ 10-12 ਸਾਲ ਤੋਂ ਸਰਕਾਰ ਤੋਂ ਸਰਕਾਰਾਂ ਦੇ ਨਾਲ ਲੜਾਈ ਲੜ ਰਹੇ ਆ ਕਿ ਜੇ ਤੁਹਾਨੂੰ ਪੈਨਸ਼ਨਾਂ ਦੀ ਜ਼ਰੂਰਤ ਆ, ਤੁਹਾਨੂੰ ਪੈਨਸ਼ਨਾਂ ਚਾਹੀਦੀਆਂ ਤੇ ਮੁਲਾਜ਼ਮਾਂ ਨੂੰ ਵੀ ਪੈਨਸ਼ਨਾਂ ਚਾਹੀਦੀਆਂ ਨੇ। ਇਸ ਕਰਕੇ ਅੱਜ ਦੇ ਧਰਨੇ 'ਚ ਅਸੀਂ ਸ਼ਾਮਲ ਹੋਏ ਆ। ਸਾਡੇ ਪੰਜਾਬ ਭਰ ਦੇ ਵਿੱਚ ਮੁਲਾਜ਼ਮ ਜਿਹੜੇ ਆ ਸਮੂਹਕ ਛੁੱਟੀ ਲੈ ਕੇ ਤੇ ਜਿਹੜੇ ਉਹ ਧਰਨਿਆਂ ਦੇ ਵਿੱਚ ਸ਼ਾਮਲ ਹੈ। ਅੱਜ ਹਰੇਕ ਵਰਗ ਦਾ ਮੁਲਾਜ਼ਮ ਜਿਹੜਾ ਧਰਨਿਆਂ ਦੇ ਉੱਤੇ ਆ। ਅੱਜ ਇੱਥੇ ਵੀ ਕਈ ਜਥੇਬੰਦੀਆਂ ਦੇ ਆਗੂ ਸਾਹਿਬਾਨ ਮੁਲਾਜ਼ਮ ਇੱਥੇ ਆਏ ਆ, ਜੇ ਕਿਸਾਨ ਵੀ ਆਏ ਆ, ਮਜ਼ਦੂਰ ਵੀ ਆਏ ਆ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਜਿਹੜੀ ਮੁਲਾਜ਼ਮਾਂ ਨੂੰ ਉਹ ਪੈਨਸ਼ਨ ਬਹਾਲ ਕੀਤੀ ਜਾਵੇ, ਬਾਕੀ ਵਰਗਾਂ ਦੀਆਂ ਵੀ ਮੰਗਾਂ ਮੰਨੀਆਂ ਜਾਣ। ਅਸੀਂ ਆਉਣ ਵਾਲੀ 25 ਫਰਵਰੀ ਨੂੰ ਜਿਹੜੇ NPS ਮੁਲਾਜ਼ਮ ਹੈ, 2 ਲੱਖ ਦੇ ਕਰੀਬ ਮੁਲਾਜ਼ਮ ਹੈ, ਸਾਡੇ ਨਾਲ ਰੈਗੂਲਰ ਮੁਲਾਜ਼ਮ ਵੀ ਸਾਰੇ, ਅਸੀਂ 25 ਫਰਵਰੀ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਬਹੁਤ ਵੱਡੀ ਅਸੀਂ ਰੈਲੀ ਕਰਨ ਜਾ ਰਹੇ ਹਾਂ। ਅੱਜ ਵੀ ਅਸੀਂ ਰੋਸ ਪ੍ਰਗਟ ਕਰਨ ਆਏ ਹਾਂ। ਵੇਖੋ ਝੰਡਾ ਅਸੀਂ ਜਿਹੜਾ ਲੈ ਕੇ ਆਏ ਹਾਂ, ਮੰਗ ਕਰ ਰਹੇ ਹਾਂ ਸਰਕਾਰ ਤੋਂ ਕਿ ਸਾਨੂੰ ਪੈਨਸ਼ਨ ਦਿਓ ਭਗਵੰਤ ਮਾਨ ਜੀ, ਕਿਉਂਕਿ ਕਹਿ ਕੇ ਆਏ ਸੀਗੇ ਭਗਵੰਤ ਮਾਨ ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਕਿ ਅਸੀਂ ਸਦਾ ਚਾਹਾਂਗੇ। ਸਾਡੇ ਧਰਨਿਆਂ 'ਚ ਮੁੱਖ ਮੰਤਰੀ ਜੀ ਬਹਿੰਦੇ ਰਹੇ ਆਪ ਆ, ਵਿੱਤ ਮੰਤਰੀ ਚੀਮਾ ਜੀ ਇਹ ਸਾਡੇ ਧਰਨਿਆਂ 'ਚ ਬਹਿੰਦੇ ਸੀ ਆਣ ਕੇ ਵੀ ਅਸੀਂ ਤੁਹਾਡੇ ਨਾਲ ਆ, ਪੈਨਸ਼ਨ ਤੇ ਮੁਲਾਜ਼ਮ ਨੂੰ ਬਹੁਤ ਜ਼ਰੂਰੀ ਆ, ਚਾਹੀਦੀ ਹੈ, ਇਹਦੇ ਤੋਂ ਬਾਅਦ ਮੁਲਾਜ਼ਮ ਜਿਹੜਾ ਉਹ ਬੁਢਾਪਾ ਕਿਵੇਂ ਗੁਜ਼ਰੇਗਾ। ਪਰ ਪਤਾ ਨਹੀਂ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਆ, ਅਸੀਂ ਵੋਟਾਂ ਪਾਈਆਂ, ਮੁਲਾਜ਼ਮਾਂ ਪਾਈਆਂ, ਆਮ ਲੋਕਾਂ ਨੇ, ਹਰੇਕ ਵਰਗ ਨੇ ਵੋਟਾਂ ਵੱਡੇ ਪੱਧਰ ਤੇ ਜਿਹੜੀਆਂ ਪਾ ਕੇ ਬਹੁਤ ਵੱਡੀ ਲੀਡ ਦਵਾਈ ਆਮ ਆਦਮੀ ਸਰਕਾਰ ਨੂੰ, ਪਰ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਤੇ ਨਾ ਕੀ ਦੇਣੀ, ਉਹ ਝੂਠਾ ਨੋਟੀਫਿਕੇਸ਼ਨ ਇਹਨਾਂ ਨੇ 1.5 ਸਾਲ ਪਹਿਲਾਂ ਜਾਰੀ ਕਰਤਾ ਸੀ। 1.5 ਸਾਲ ਹੋ ਗਿਆ। ਉਦੋਂ ਬੜੇ ਇਹਨਾਂ ਨੇ ਦੂਜੀਆਂ ਸਟੇਟਾਂ 'ਚ ਚੋਣਾਂ ਸੀ ਤੇ ਜਾ ਕੇ ਕਹਿੰਦੇ ਸੀ ਅਸੀਂ ਮੁਲਾਜ਼ਮਾਂ ਨੂੰ ਪੰਜਾਬ 'ਚ ਪੈਨਸ਼ਨ ਲਾਗੂ ਕਰਤੀ। ਪਰ ਆਹ ਵੇਖੋ, ਅੱਜ ਤੁਹਾਨੂੰ ਵਿਖਾ ਰਹੇ ਹਾਂ, ਮੈਂ ਝੰਡਾ ਲੈ ਕੇ ਖੜਾ ਆਹ, ਸਾਡੇ ਮੁਲਾਜ਼ਮ NPS ਵਾਲੇ ਖੜੇ ਨੇ, ਹੋਰ ਵੀ NPS ਵਾਲੇ ਮੁਲਾਜ਼ਮ ਸ਼ਾਮਲ ਹੋਏ ਨੇ। ਪੈਨਸ਼ਨ ਸਾਨੂੰ ਅੱਜ ਤਾਈਂ ਨਹੀਂ ਮਿਲੀ ਤੇ 25 ਫਰਵਰੀ ਨੂੰ ਬਹੁਤ ਵੱਡੀ ਅਸੀਂ ਰੈਲੀ ਕਰਨ ਜਾ ਰਹੇ ਹਾਂ। ਸਾਡਾ 2 ਲੱਖ ਮੁਲਾਜ਼ਮ ਜਿੱਥੇ ਸ਼ਾਮਲ ਹੋ ਰਿਹਾ।
ਕਿਹੜੀ ਜਗ੍ਹਾ ਤੇ?
ਇਹ ਸੰਗਰੂਰ ਹੋ ਰਹੀ, ਸੰਗਰੂਰ ਮੁੱਖ ਮੰਤਰੀ ਦੇ ਹਲਕੇ 'ਚ। ਤੇ ਜੇ ਅਸੀਂ ਆਉਣ ਵਾਲੇ ਸਮੇਂ 'ਚ ਸਾਨੂੰ ਪੈਨਸ਼ਨ ਨਾ ਮਿਲੀ ਤੇ ਇਹ ਸਰਕਾਰ ਆਸ ਛੱਡ ਜੇ ਕਿ ਅਸੀਂ ਮੁੜ ਸੱਤਾ 'ਚ ਆ ਜਾਂਗੇ। ਧੰਨਵਾਦ ਜੀ।
ਸੋ ਦੱਸਿਆ ਇਹਨਾਂ ਨੇ ਆਪਦੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜੀ ਆ ਉਹ ਇੱਥੇ ਹਮਾਇਤ ਦਿੱਤੀ ਗਈ ਹੈ ਜਿੱਥੇ ਭਾਰਤ ਬੰਦ ਦੇ ਸੱਦੇ ਨੂੰ। ਤੇ ਸਾਡੇ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ, ਤੁਹਾਨੂੰ ਹੋਰ ਲਾਈਵ ਤਸਵੀਰਾਂ ਦਿਖਾਵਾਂਗੇ ਕਿ ਇੱਥੇ ਜਥੇਬੰਦੀ ਆਪਣੀ ਇਧਰ ਜਥੇਬੰਦੀ ਇੱਕ ਹੋਰ ਬੈਠੀ ਆ ਤੇ ਆਪਾਂ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ। ਲਾ ਦੋ ਨਾਰੇ। ਤੇ ਇਹਨਾਂ ਨੂੰ ਵੀ ਆਪਾਂ ਗੱਲਬਾਤ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਂ ਕੀ ਆਪਣਾ?
ਹਰਦੀਪ ਸਿੰਘ ਜੀ।
ਇਹ ਕਿਹੜੇ ਜਥੇਬੰਦੀ ਦੇ ਆਗੂ ਜੋ?
ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਧਰਨਾ ਲਾਇਆ ਗਿਆ ਤੁਹਾਡੇ?
ਧਰਨਾ ਜੀ, ਉਹ ਮੰਗਾਂ ਸਾਡੀਆਂ ਜੋ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਸਾਡੀਆਂ ਜਾਇਜ਼ ਆ। ਜੋ ਦਿੱਲੀ ਮੋਰਚਾ ਚੱਲਣ ਡਿਆ, ਉਹ ਵੀ ਇਹੋ ਮੰਗਾਂ ਵਾ, ਜੋ ਅਸੀਂ ਵੀ ਅੱਜ ਇਸੇ ਮੰਗਾਂ ਬਾਰੇ ਬੈਠੇ ਆ। ਜੇ ਸਰਕਾਰ ਸਾਨੂੰ ਦੇ ਦੇ ਤੇ ਵਧੀਆ, ਨਹੀਂ ਤੇ ਫਿਰ ਹੌਲੀ ਹੌਲੀ ਦਿੱਲੀ ਨੂੰ ਜਾਣਾ ਪੈਣਾ, ਬਾਰਡਰ ਤੋੜਨੇ ਪੈਣੇ ਸਾਨੂੰ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਿਸਾਨਾਂ ਨਾਲ ਅਤਿਆਚਾਰ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹਦੀ ਅਸੀਂ ਬਹੁਤ ਨਿਖੇਧੀ ਕਰਦੇ। ਸਾਡੇ ਮਤਲਬ ਭਰਾ ਵਾ, ਮਾਂ ਬਾਪ ਆ, ਧੀਆਂ ਭੈਣਾਂ ਸਾਡੀਆਂ ਨਾਲ ਗਈਆਂ, ਦਿੱਲੀ ਪਹੁੰਚੀਆਂ ਵਾ, ਉਹਨਾਂ ਦਾ ਅਤਿਆਚਾਰ ਬਹੁਤ ਹੋ ਰਿਹਾ, ਮੋਦੀ ਕਰਵਾ ਰਿਹਾ ਵਾ, ਹਰਿਆਣਾ ਸਰਕਾਰ ਕਰਾ ਰਹੀ ਆ, ਉਹਦਾ ਅਸੀਂ ਬਹੁਤ ਵਿਰੋਧ ਕਰਾਂਗੇ।
ਜਿਸ ਤਰ੍ਹਾਂ 2024 ਦੇ ਵਿੱਚ 2024 ਚ ਜਿਸ ਤਰ੍ਹਾਂ ਇਲੈਕਸ਼ਨ ਆ ਰਿਹਾ ਹੁਣ, ਇਹਨਾਂ ਦਾ ਵਿਰੋਧ ਕੀਤਾ ਜਾਊਗਾ ਡਟ ਕੇ?
ਉਹਦਾ ਬਹੁਤ ਵਿਰੋਧ ਕੀਤਾ ਜਾਊਗਾ, ਮੋਦੀ ਨੂੰ ਹਰਾਵਾਂਗੇ ਯਾਰ ਕੀ। ਸਾਡੀ ਮਤਲਬ ਜਨਤਾ ਜਿਹੜੀ ਮੋਦੀ ਨੂੰ ਹਰਾਊਗੀ ਯਾਰ ਕੀ ਜ਼ਰੂਰ।
ਇਹ ਸਨ।
ਜੈ ਖਾਲਸਾ।
ਇਹ ਸਨ।